ਪੰਜਾਬ ਦੇ ਕੋਨੇ-ਕੋਨੇ ਤੋਂ ਪਹੁੰਚੇ ਹੋਏ ਅ, ਅਧਿਆਪਕ ਸਾਥੀਓ, ਅੱਜ ਉਸ ਧਰਤੀ ਤੇ ਇਕੱਠੇ ਹੋਏ ਆ ਜਿਹੜੀ ਧਰਤੀ ਸਾਨੂੰ ਸਬਰ ਵੀ ਸਿਖਾਉਂਦੀ ਹੈ, ਸੰਜਮ ਵੀ ਸਿਖਾਉਂਦੀ ਹੈ ਤੇ ਸੰਘਰਸ਼ ਵੀ ਸਿਖਾਉਂਦੀ ਹੈ। ਇਸ ਧਰਤੀ ਦਾ ਜਾਇਆ ਘਟਨਾ ਜਲ੍ਹਿਆਂਵਾਲੇ ਬਾਗ ਦੀ ਉੱਨੀ ਸੌ ਉੱਨੀ ਚ ਵਾਪਰਦੀ ਹੈ ਤੇ ਉਹਦਾ ਬਦਲਾ ਲੈਂਦਾ ਉਹ ਉੱਨੀ ਸੌ ਚਾਲੀ ਦੇ ਵਿੱਚ ਜਾ ਕੇ। ਇੱਕੀ ਸਾਲਾਂ ਦਾ ਸਬਰ, ਸੰਜਮ ਤੇ ਸੀਨੇ ਬਲਦੀ ਉਹਦੀ ਅੱਗ ਜਿਹੜੀ, ਉਹ ਅੱਗ ਸਿਰਫ ਆਪਾਂ ਜੇ ਸਮਝ ਲਈਏ ਵੀ ਉਹ ਬਦਲੇ ਦੀ ਅੱਗ ਸੀ, ਤਾਂ ਮੈਨੂੰ ਲੱਗਦਾ ਵੀ ਆਪਾਂ ਊਧਮ ਸਿੰਘ ਹੋਰਾਂ ਨੂੰ ਜਾਣਨਾ ਨਹੀਂ ਹਜੇ ਚੰਗੀ ਤਰ੍ਹਾਂ ਸਿੱਖਿਆ। ਉਹ ਨਾ ਉਹ ਬਦਲੇ ਦੀ ਅੱਗ ਸੀ, ਉਹ ਧੌਂਸ ਨੂੰ ਵੰਗਾਰ ਸੀ, ਜਿਹੜਾ ਸਾਮਰਾਜਵਾਦੀ ਧੌਂਸ ਆ, ਉਹ ਉਸ ਨੂੰ ਵੰਗਾਰ ਸੀ। ਜੇ ਉਹ ਸਮੇਂ ਦੇ ਵਿੱਚ ਉਸ ਵੰਗਾਰ ਨੂੰ ਨਾ ਕਬੂਲਿਆ ਜਾਂਦਾ ਤਾਂ ਸਾਮਰਾਜਵਾਦ ਨੇ ਛੜੱਪੇ ਮਾਰ ਕੇ ਹੋਰ ਅੱਗੇ ਵਧਣਾ ਸੀ। ਤਾਂ ਕਈ ਵਾਰ ਅਜਿਹੇ ਫੈਸਲੇ ਕਰਨੇ ਪੈਂਦੇ ਆ ਜਿਹੜੇ ਇਸ ਧਰਤੀ ਦੇ ਸੱਚੇ ਪੁੱਤ ਨੇ, ਸੱਚੇ ਦੇਸ਼ ਭਗਤ ਨੇ, ਤਾਂ ਕਿ ਉਹਨਾਂ ਦੀਆਂ ਆਉਣ ਵਾਲੀਆਂ ਕੌਮਾਂ ਨੇ ਉਹਨਾਂ ਧੌਂਸਾਂ ਦੇ ਅੱਗੇ ਸਿਰ ਨਾ ਝੁਕਾ ਸਕਣ। ਤਾਂ ਇਸ ਕਰਕੇ ਇਹ ਉਹ ਧਰਤੀ ਹੈ ਜਿਹਨੇ ਅਜਿਹਾ ਸੂਰਮਾ ਜੰਮਿਆ ਹੈ, ਜਿਹਨੇ ਸਬਰ ਵੀ ਸਿਖਾਇਆ, ਜਿਹਨੇ ਸੰਜਮ ਵੀ ਸਿਖਾਇਆ ਤੇ ਜਿਹਨੇ ਉਹ ਸਾਮਰਾਜੀ ਧੌਂਸ ਦੇ ਮੂਹਰੇ ਝੁਕਣਾ ਨਹੀਂ ਸਿਖਾਇਆ। ਅਸੀਂ ਸਿਰਫ ਬਦਲੇ ਨਾਲ ਜੋੜ ਕੇ, ਜਨਰਲ ਅਡਵਾਇਰ ਨਾਲ ਜੋੜ ਕੇ ਗੱਲ ਸਮਝਦੇ ਊਧਮ ਸਿੰਘ ਨੂੰ। ਗੱਲ ਇਹ ਕਿਤੇ ਅੱਗੋਂ ਦੀ ਆ। ਸ਼ਹੀਦ ਊਧਮ ਸਿੰਘ ਸੁਨਾਮ ਤੋਂ ਜਾਂਦਾ ਹੈ, ਅੰਮ੍ਰਿਤਸਰ ਰਹਿੰਦਾ ਹੈ, ਯਤੀਮਖਾਨੇ ਪਲਦਾ ਆ। ਉਹ ਵੱਖ-ਵੱਖ ਦੇਸ਼ਾਂ ਦੀਆਂ ਆਜ਼ਾਦੀ ਦੀਆਂ ਲਹਿਰਾਂ ਨੂੰ ਪੜ੍ਹਦਾ ਆ। ਉਹ ਜਿੱਥੇ-ਜਿੱਥੇ ਸਾਮਰਾਜਵਾਦ ਆਪਦੀ ਧੌਂਸ ਦਿਖਾਉਂਦਾ, ਉੱਥੋਂ ਦੇ ਇਨਕਲਾਬੀਆਂ ਨਾਲ ਸਾਂਝ ਵਧਾਉਂਦਾ ਆ। ਉਹ ਆਇਰਲੈਂਡ ਦੇ ਵਿੱਚ ਉੱਥੋਂ ਦੇ ਇਨਕਲਾਬੀਆਂ ਨਾਲ ਸਾਂਝ ਵਧਾਉਂਦਾ ਆ। ਉਹ ਹੋਰ ਕਿਤੇ ਕਿਤੇ ਜਿੱਥੇ ਜੰਗੇ ਆਜ਼ਾਦੀਆਂ ਲੜੀਆਂ ਜਾ ਰਹੀਆਂ, ਉਹਨਾਂ ਦੇ ਸ਼ਹੀਦਾਂ ਨਾਲ ਜਾਂ ਉਹਨਾਂ ਦੇ ਇਨਕਲਾਬੀ ਕਾਰਕੁਨਾਂ ਨਾਲ ਸਾਂਝ ਵਧਾਉਂਦਾ ਆ। ਤੇ ਉਹ ਖੂਬਸੂਰਤ ਇਨਸਾਨ, ਜਿੱਦੇ ਉਹ ਐਂ ਕਹ ਲਓ ਵੀ ਹਮਲਾ ਕਰਨ ਜਾਂਦਾ ਆ, ਉਹ ਪਸਤ ਉਹ ਜਿਹੜੀ ਪਿਸਤੌਲ ਲੁਕੋ ਕੇ ਲੈ ਕੇ ਜਾਂਦਾ ਆ, ਉਹ ਕਿਤਾਬ ਉਹ ਹੀਰ ਵਾਰਿਸ ਸ਼ਾਹ ਸੀ। ਤਾਂ ਇਹ ਮਨੁੱਖਤਾ ਨੂੰ ਪਿਆਰ ਕਰਨ ਵਾਲੇ ਲੋਕ ਜਿਹੜੇ ਆਪਦੀਆਂ ਕੌਮਾਂ ਨੂੰ ਸੁੱਤੀਆਂ ਪਈਆਂ ਨੂੰ ਜਗਾਉਂਦੇ ਆ, ਤਾਂ ਉਸ ਧਰਤੀ ਦੇ ਆਪਾਂ ਉੱਪਰ ਆਏ ਆ। ਤੇ ਗੱਲ ਕੱਲੀ ਜੇ ਇਹ ਆਮ ਆਦਮੀ ਪਾਰਟੀ ਇਨਕਲਾਬ ਜਿੰਦਾਬਾਦ ਦਾ ਨਾਰਾ ਲਾ ਕੇ ਤੇ ਇਹਦੇ ਜਿਹੜੇ ਸਜੇ ਸੰਵਰੇ, ਕੋਈ ਅਕਾਲੀਆਂ ਚੋਂ ਡਿੱਗ ਪਿਆ ਤੁੱਕਿਆਂ ਵਾਂਗ, ਕੋਈ ਕਾਂਗਰਸੀਆਂ ਚੋਂ ਡਿੱਗ ਪਿਆ ਕੋਈ ਤੁੱਕਿਆਂ ਵਾਂਗ, ਜਾਂ ਕੋਈ ਬੀਜੇਪੀ ਤੋਂ ਵੀ ਹੁਣ ਧੜਾ ਧੜ ਇੱਧਰ ਡਿੱਗ ਰਹੇ ਆ, ਜਾਂ ਇੱਧਰੋਂ ਦਲ ਬਦਲੂ ਨੇ ਜਿਹੜੇ ਕਦੇ ਇੱਧਰ ਚਲੇ ਜਾਂਦੇ, ਕਦੇ ਉੱਧਰ ਚਲੇ ਜਾਂਦੇ ਆ, ਜਾਂ ਬੀਜੇਪੀ ਦੀ ਵਾਸ਼ਿੰਗ ਮਸ਼ੀਨ ਦੇ ਵਿੱਚ ਨਿਕਲ ਕੇ ਉਹ ਸਾਰੇ ਐਫਡੀ ਤੋਂ ਬਚ ਜਾਂਦੇ ਆ, ਤੇ ਇਹ ਕਹਿੰਦੇ ਆ ਅਸੀਂ ਵੀ ਇਨਕਲਾਬੀਆਂ ਦੇ ਵਾਰਸ ਹਾਂ, ਸ਼ਹੀਦ ਭਗਤ ਸਿੰਘ ਦੀ ਧਰਤੀ ਖਟਕੜ ਕਲਾਂ ਨੂੰ ਅਸੀਂ ਸਿਰ ਨਿਵਾ ਕੇ ਅਸੀਂ ਇਨਕਲਾਬ ਦਾ ਰਾਹ ਤੋਰਿਆ, ਤਾਂ ਮੈਨੂੰ ਲੱਗਦਾ ਵੀ ਇਹ ਸਿਰਫ ਸ਼ਹੀਦਾਂ ਦੇ ਨਾਂ ਨੂੰ ਵੇਚ ਰਹੇ ਨੇ। ਤਾਂ ਅਸੀਂ ਸੁਨਾਮ ਦੇ ਲੋਕਾਂ ਨੂੰ ਇਹ ਦੱਸਣਾ ਆ, ਸੁਨਾਮ ਦੇ ਲੋਕ ਬਹੁਤ ਸਿਆਣੇ ਆ, ਇਹ ਲੋਕ ਇੰਨੇ ਸਿਆਣੇ ਵੀ ਜਿਹੜੇ ਇਹੋ ਜਿਹੇ ਸ਼ਹੀਦਾਂ ਨੂੰ ਇਹ ਧਰਤੀ ਜਨਮ ਦੇ ਸਕਦੀ ਆ, ਇਹਨਾਂ ਨੂੰ ਇਹ ਸਾਰੀਆਂ ਗੱਲਾਂ ਬਾਤਾਂ ਦਾ ਪਤਾ ਹੈਗਾ ਆ। ਤਾਂ ਅਸੀਂ ਹੋਰ ਦੱਸਣਾ ਆ ਵੀ ਇਹਨਾਂ ਇਨਕਲਾਬੀਆਂ ਨੇ ਪੰਜਾਬ ਦੇ ਲੋਕਾਂ ਨਾਲ ਕੁਝ ਵਾਅਦੇ ਕੀਤੇ ਸੀ। ਉਹਨਾਂ ਨੇ ਔਰਤਾਂ ਨਾਲ ਵਾਅਦਾ ਕੀਤਾ ਸੀ ਵੀ ਤੁਹਾਡੇ ਖਾਤੇ ਦੇ ਵਿੱਚ ਇੱਕ ਇੱਕ ਹਜ਼ਾਰ ਰੁਪਇਆ ਪਾਵਾਂਗੇ। ਇਹਨਾਂ ਨੇ ਕਿਸਾਨਾਂ ਨਾਲ ਵਾਅਦਾ ਕੀਤਾ ਸੀ ਵੀ ਐਮਐਸਪੀ ਆਉਣ ਸਾਰ ਹੀ ਅਸੀਂ ਲਾਗੂ ਕਰ ਦਾਂਗੇ ਜਦੋਂ ਇੱਥੋਂ ਦੇ ਆ ਗਏ। ਇਹਨਾਂ ਨੇ ਵਾਅਦਾ ਕੀਤਾ ਸੀ ਵੀ ਪੁਰਾਣੀ ਪੈਨਸ਼ਨ ਅਸੀਂ ਆਉਣ ਸਾਰ ਹੀ ਬਹਾਲ ਕਰ ਦਾਂਗੇ। ਤਾਂ ਐਵੇਂ ਜਿਵੇਂ ਹੋਰ ਬਹੁਤ ਸਾਰੇ ਵਾਅਦੇ ਕਰਕੇ ਇਹ ਸੱਤਾ ਦੇ ਉੱਪਰ ਕਾਬਜ ਹੋਏ ਆ। ਤਾਂ ਪਹਿਲਾਂ ਵਾਲੇ ਵੀ ਵਾਅਦੇ ਕਰਦੇ ਸੀ, ਲੋਕਾਂ ਨੂੰ ਝੂਠੇ ਲਾਰੇ ਦਿੰਦੇ ਸੀ, ਉਹ ਵੀ ਸੱਤਾ ਤੇ ਬੈਠੇ ਸੀ ਤੇ ਇਹ ਵੀ ਸੱਤਾ ਤੇ ਬੈਠੇ ਆ। ਇਸ ਕਰਕੇ ਸੁਨਾਮ ਦੇ ਲੋਕੋ, ਇਹਨਾਂ ਤੇ ਪਹਿਲਾਂ ਵਾਲਿਆਂ ਦੇ ਵਿੱਚ ਕੋਈ ਅੰਤਰ ਨਹੀਂ ਹੈ। ਅੰਤਰ ਕਿਉਂ ਨਹੀਂ? ਅਸੀਂ ਕਹਿੰਦੇ ਆ ਵੀ ਇਹ ਬੀਜੇਪੀ ਦੀ ਬੀ ਟੀਮ ਆ। ਬੀਜੇਪੀ ਦੀ ਬੀ ਟੀਮ ਕਿਉਂ ਆ? ਜਦੋਂ ਧਾਰਾ ਤਿੰਨ ਸੌ ਸੱਤਰ ਤੋੜੀ ਜਾਂਦੀ ਆ, ਧਾਰਾ ਪੈਂਤੀ ਤੋੜੀ ਜਾਂਦੀ ਹੈ, ਤਾਂ ਇਹਨਾਂ ਦਾ ਅਰਵਿੰਦ ਕੇਜਰੀਵਾਲ ਸਮੇਤ ਭਗਵੰਤ ਮਾਨ ਜਾਂ ਪੰਜਾਬ ਦਾ ਕੋਈ ਵੀ ਨੁਮਾਇੰਦਾ ਉਸ ਦੇ ਵਿਰੁੱਧ ਨਹੀਂ ਬੋਲਦਾ ਹੈ। ਤੇ ਹੁਣ ਕੱਲ ਕੱਲ ਹੀ ਇਹਦਾ ਬਿਆਨ ਆਇਆ, ਸਾਡੇ ਆਗੂ ਦੱਸ ਕੇ ਗਿਆ ਸਟੇਜ ਤੋਂ, ਪਹਿਲਾਂ ਇਹਨਾਂ ਨੇ ਫੈਸਲਾ ਕਰ ਲਿਆ ਵੀ ਅਸੀਂ ਜਿਹੜੇ ਪੀਐਮ ਸ਼੍ਰੀ ਹੈ ਉਹ ਪੰਜਾਬ ਦੇ ਸਕੂਲਾਂ 'ਚ ਨਹੀਂ ਲਾਗੂ ਕਰਾਂਗੇ, ਪਰੰਤੂ ਇਹਨਾਂ ਨੂੰ ਗ੍ਰਾਂਟਾਂ ਚਾਹੀਦੀਆਂ ਨੇ ਮੋਟੀਆਂ ਸੈਂਟਰ ਦੇ ਵਿੱਚੋਂ। ਉਹ ਗ੍ਰਾਂਟਾਂ ਲੈਣ ਦੀ ਖਾਤਰ ਇਹਨਾਂ ਨੇ ਪੀਐਮ ਸ਼੍ਰੀ ਦੇ ਵਿੱਚ ਸਾਰੇ ਸਕੂਲ ਲਿਆਂਦੇ। ਹੁਣ ਅੱਗੇ ਜਾ ਕੇ ਹੋਰ ਵੀ ਹੇਜ ਜਾਗਦਾ ਆ। ਉਹ ਕਹਿੰਦਾ ਵੀ ਤੁਸੀਂ ਇੱਕ ਸੰਵਿਧਾਨ ਤੇ ਇੱਕ ਦੇਸ਼ ਦੀ ਗੱਲ ਕਰਦੇ ਹੋ, ਇੱਕ ਵੋਟ ਪ੍ਰਣਾਲੀ ਦੀ ਗੱਲ ਕਰਦੇ ਹੋ, ਇੱਕ ਚੋਣ ਤੇ ਇੱਕ ਦੇਸ਼ ਦੀ ਗੱਲ ਕਰਦੇ ਹੋ। ਭਗਵੰਤ ਮਾਨ ਸਾਹਿਬ ਇਹ ਕਹਿੰਦੇ ਆ, ਕਹਿੰਦੇ ਜੇ ਇੱਕ ਚੋਣ ਤੇ ਇੱਕ ਦੇਸ਼ ਹੋ ਸਕਦਾ, ਫਿਰ ਇੱਕ ਸਿੱਖਿਆ ਨੀਤੀ ਸਾਰੇ ਸੂਬਿਆਂ 'ਚ ਕਿਉਂ ਨਹੀਂ ਹੋ ਸਕਦੀ? ਇੱਕ ਸਿਹਤ ਮੰਤਰਾਲਾ ਸਾਰੇ ਸਿੱਖ ਆਪਣੇ ਦੇਸ਼ ਦੇ ਵਿੱਚ ਕਿਉਂ ਨਹੀਂ ਹੋ ਸਕਦਾ? ਤਾਂ ਅਸੀਂ ਉਸ ਮੰਗ ਨੂੰ ਲਿਆਂਦਾ ਆ ਵੀ ਜਿਹੜੀ ਨਵੀਂ ਸਿੱਖਿਆ ਨੀਤੀ ਦੋ ਹਜ਼ਾਰ ਵੀਹ ਲਾਗੂ ਕਰ ਰਹੀ ਆ ਪੰਜਾਬ ਆਪਣੇ ਕੇਂਦਰ ਦੀ ਸਰਕਾਰ, ਵੀ ਉਹ ਇਸ ਧਰਤੀ ਦਾ, ਇਸ ਜਿਹੜਾ ਉਪ ਮਹਾਦੀਪ ਆ ਭਾਰਤ, ਉਹਦੇ ਵਿੱਚ ਬਹੁਤ ਸਾਰੀਆਂ ਵੱਖਰਤਾਵਾਂ ਨੇ, ਵਿਭਿੰਨਤਾਵਾਂ ਨੇ, ਅਨੇਕਤਾਵਾਂ ਨੇ, ਉਹਨੂੰ ਇਹ ਭੰਗ ਕਰੂਗੀ। ਤਾਂ ਉਹ ਉਪ ਮਹਾਦੀਪ ਦੇ ਵਿੱਚ ਬਹੁਤ ਸਾਰੀਆਂ ਬੋਲੀਆਂ ਨੇ, ਬਹੁਤ ਸਾਰੀਆਂ ਭਾਸ਼ਾਵਾਂ ਨੇ, ਬਹੁਤ ਸਾਰੇ ਉਪ ਸੱਭਿਆਚਾਰ ਨੇ, ਉਹਨਾਂ ਨੂੰ ਖਤਮ ਕਰੂ। ਤੇ ਭਗਤ ਸਿੰਘ ਹੋਰੀ ਤਾਂ ਇਸ ਕਰਕੇ ਲੜੀ ਕੋਈ ਨਹੀਂ ਸੀ ਵੀ ਇਹ ਸਾਰਾ ਕੁਝ ਖਤਮ ਕਰਨਾ ਹੈ। ਉਹ ਤਾਂ ਕਹਿੰਦੇ ਸੀ ਵੀ ਇਹ ਸਾਰਾ ਕੱਲਾ ਭਾਰਤ ਦੇਸ਼ ਨੂੰ ਆਜ਼ਾਦ ਕਰਾਉਣ ਦੀ ਗੱਲ ਨਹੀਂ ਸੀ, ਇਹ ਜਿਹੜਾ ਉਪ ਮਹਾਦੀਪ ਹੈ ਇਹਦੇ ਵਿੱਚੋਂ ਬਹੁਤ ਛੋਟੇ ਛੋਟੇ ਦੇਸ਼ ਨਿਕਲੇ ਹੋਏ ਆ, ਉੱਥੋਂ ਦੇ ਲੋਕਾਂ ਦੀਆਂ ਕੁਝ ਸਮੱਸਿਆਵਾਂ ਸਾਂਝੀਆਂ ਨੇ, ਸਿਹਤ ਦੀਆਂ ਸਮੱਸਿਆਵਾਂ ਸਾਂਝੀਆਂ, ਸਿੱਖਿਆ ਦੀਆਂ ਸਮੱਸਿਆਵਾਂ ਸਾਂਝੀ ਸਾਂਝੀਆਂ, ਰੁਜ਼ਗਾਰ ਦੀਆਂ ਸਮੱਸਿਆਵਾਂ ਸਾਂਝੀਆਂ, ਤਾਂ ਇਹ ਲੋਕਾਂ ਨੂੰ ਆਪ ਦੇ ਆਪ ਹੱਲ ਕਰਨੀਆਂ ਚਾਹੀਦੀਆਂ ਨੇ। ਤਾਂ ਕੇਂਦਰ ਸਰਕਾਰ ਜਦੋਂ ਇੱਕ ਭਾਸ਼ਾ, ਇੱਕ ਦੇਸ਼, ਇੱਕ ਸੰਵਿਧਾਨ ਜਾਂ ਐਂ ਕਰੋ ਵੀ ਇੱਕ ਧਰਮ ਦੀ ਗੱਲ ਕਰਦੀ ਹੈ ਤਾਂ ਬਹੁਤ ਸਾਰੇ ਧਰਮਾਂ ਨੂੰ ਖਤਮ ਕਰਨੀ ਚਾਹੁੰਦੀ ਹੈ। ਤੇ ਭਗਤ ਸਿੰਘ ਹੋਰਾਂ ਨੇ ਤਾਂ ਕਿਹਾ ਸੀ ਵੀ ਸਾਨੂੰ ਸਿਰ ਜੋੜ ਕੇ ਬੈਠਣਾ ਚਾਹੀਦਾ। ਇਹ ਦੇਸ਼ ਦੇ ਵਿੱਚ ਬਹੁਤ ਸਾਰੇ ਧਰਮ ਨੇ, ਬਹੁਤ ਸਾਰੀਆਂ ਜਾਤਾਂ ਨੇ, ਉਹਨਾਂ ਦੀਆਂ ਸਮੱਸਿਆਵਾਂ ਸਾਂਝੀਆਂ ਨੇ, ਉਹਨਾਂ ਦੇ ਰੁਜ਼ਗਾਰ ਦੇ ਸਾਧਨ ਸਾਂ- ਸਾਂਝੇ ਆ, ਉਹਨਾਂ ਨੂੰ ਜਮਾਤੀ ਲੜਾਈ ਬਣਾਉਣ ਦੀ ਲੋੜ ਹੈ। ਤਾਂ ਇਹ ਸਾਡੇ ਸ਼ਹੀਦ ਕਹਿ ਕੇ ਗਏ ਸੀ, ਸ਼ਹੀਦ ਭਗਤ ਸਿੰਘ ਕਹਿ ਕੇ ਗਏ ਆ, ਸ਼ਹੀਦ ਊਧਮ ਸਿੰਘ ਕਹਿ ਕੇ ਗਏ ਆ। ਤਾਂ ਪਰ ਜਦੋਂ ਭਗਵੰਤ ਮਾਨ ਸ਼ਹੀਦ ਭਗਤ ਸਿੰਘ ਦਾ ਨਾਮ ਲੈਂਦਾ ਹੈ, ਪੰਜਾਬੀ ਯੂਨੀਵਰਸਿਟੀ ਦੇ ਵਿੱਚ ਜਾ ਕੇ ਬੋਲਦਾ, ਭਗਤ ਸਿੰਘ ਦੇ ਨਾਂ ਦੇ ਉੱਤੇ ਭਾਸ਼ਣ ਦਿੰਦਾ ਹੈ, ਤਾਂ ਉੱਥੋਂ ਦੇ ਵਿਦਿਆਰਥੀ ਜਥੇਬੰਦੀ ਕੁਝ ਸਵਾਲ ਕਰਦੇ ਆ। ਉਹ ਬਾਹਲੇ ਔਖੇ ਸਵਾਲ ਨਹੀਂ ਸੀ, ਜਾਣੀ ਕਿ ਇਹ ਦੋ ਤਿੰਨ ਸਾਲ ਪਹਿਲਾਂ ਦੀ ਗੱਲ ਆ ਜਦੋਂ ਨਵਾਂ ਨਵਾਂ ਮੁੱਖ ਮੰਤਰੀ ਬਣਿਆ। ਉਹ ਬਾਹਲੇ ਔਖੇ ਸਵਾਲ ਨਹੀਂ ਸੀ ਵੀ ਇਤਿਹਾਸ ਨੂੰ ਰਟਣ ਦੀ ਲੋੜ ਸੀ। ਜਦੋਂ ਭਗਤ ਸਿੰਘ ਦਾ ਨਾਂ ਲੈ ਕੇ ਇਹ ਗੱਦੀ ਤੇ ਬੈਠੇ ਆ, ਉਹਨਾਂ ਨੇ ਪੰਜ ਛੇ ਮੂਲ ਉਹਨੂੰ ਸਵਾਲ ਕੀਤੇ ਤੇ ਕਿਸੇ ਵੀ ਇੱਕ ਸਵਾਲ ਦਾ ਜਵਾਬ ਨਹੀਂ ਸੀ ਭਗਵੰਤ ਮਾਨ ਕੋਲੇ। ਭਰਾਵੋ, ਉਹ ਦਾਰੂ ਪੀਂਦਾ ਨਹੀਂ ਪੀਂਦਾ, ਇਹ ਗੱਲ ਵੱਖਰੀ ਹੈ, ਪਰੰਤੂ ਉਹ ਸਾਮਰਾਜ ਦੇ ਇੱਕ ਐਂ ਕਹੋ ਵੀ ਦੱਲਾ ਬਣਿਆ ਹੋਇਆ, ਦਲਾਲ ਬਣਿਆ ਹੋਇਆ, ਜਿਹਦੀ ਧੌਂਸ ਨੂੰ ਵੰਗਾਰਨ ਲਈ ਊਧਮ ਸਿੰਘ ਇੰਗਲੈਂਡ ਚੱਲ ਕੇ ਗਿਆ ਸੀ। ਤਾਂ ਇਹ ਸਾਰੇ ਸਾਮਰਾਜਵਾਦੀਆਂ ਦੇ ਦਲਾਲ ਨੇ, ਚਾਹੇ ਆਮ ਆਦਮੀ ਪਾਰਟੀ ਦਾ ਕੱਲਾ ਕੱਲਾ ਆਗੂ ਚੱਕ ਕੇ ਦੇਖ ਲਓ, ਚਾਹੇ ਅਮਨ ਅਰੋੜਾ ਪਹਿਲਾਂ ਕਾਂਗਰਸ ਦੇ ਵਿੱਚ ਸੀ, ਹੁਣ ਦੁੱਧ ਧੋਤਾ ਹੋ ਗਿਆ ਆਮ ਆਦਮੀ ਪਾਰਟੀ ਦੇ ਵਿੱਚ। ਤਾਂ ਕਾਂਗਰਸ ਉਹੀ ਹੈ ਜਿਹਨੇ ਉੱਨੀ ਸੌ ਇਕਾਨਵੇਂ ਦੀਆਂ ਨੀਤੀਆਂ ਲਿਆਂਦੀਆਂ, ਨਵੀਆਂ ਆਰਥਿਕ ਨੀਤੀਆਂ। ਮਨਮੋਹਨ ਸਿੰਘ ਆਈਐਮਐਫ ਦਾ ਕਰਿੰਦਾ ਸੀਗਾ ਤੇ ਉਦੋਂ ਉੱਨੀ ਸੌ ਇਕਾਨਵੇਂ ਦੀਆਂ ਤਿਹੱਤਰਵੀਂ ਚੁਹੱਤਰਵੀਂ ਸੋਧ ਲਿਆਂਦੀ, ਜਿਹਦੇ ਕਰਕੇ ਸਾਡੇ ਤੇ ਅੱਜ ਤਲਵਾਰ ਲਟਕੀ ਹੋਈ ਹੈ। ਬਹੁਤ ਸਾਰੇ ਮਹਿਕਮਿਆਂ ਦੀ ਆਕਾਰ ਘਟਾਈ ਹੋ ਰਹੀ ਹੈ, ਪੁਰਾਣੀ ਪੈਨਸ਼ਨ ਸਾਡੀ ਬਹਾਲ ਨਹੀਂ ਹੋ ਰਹੀ। ਇਹ ਉਹਨਾਂ ਨੀਤੀਆਂ ਦਾ ਸਿੱਟਾ ਹੈ। ਇਹ ਉਦੋਂ ਕਾਂਗਰਸ 'ਚ ਸੀ। ਹੁਣ ਜਦੋਂ ਬੀਜੇਪੀ ਦੇ ਥੱਲੇ ਆਮ ਆਦਮੀ ਪਾਰਟੀ ਉਹਦੀ ਅਗਵਾਈ ਦੇ ਵਿੱਚ ਅੱਗੇ ਉਹ ਨੀਤੀਆਂ ਨੂੰ ਵਧਾ ਰਹੀ ਹੈ, ਤਾਂ ਹੁਣ ਇਹ ਆਮ ਆਦਮੀ ਪਾਰਟੀ ਦੇ ਵਿੱਚ ਨੇ। ਇਸ ਕਰਕੇ ਇਹਨਾਂ ਨੂੰ ਨੀਤੀਆਂ ਦੀ, ਇਹਨਾਂ ਨੂੰ ਰਾਜਨੀਤੀ ਦੀ ਸਮਝ ਆ ਇਕੱਲੀ ਵੀ ਗੱਦੀ ਤੇ ਕਿਵੇਂ ਬੈਠਣਾ, ਨਾ ਇਹਨਾਂ ਨੂੰ ਸੱਭਿਆਚਾਰ ਦੀ ਸਮਝ ਆ, ਨਾ ਇਹਨੂੰ ਆਰਥਿਕ ਨੀਤੀਆਂ ਦੀ ਸਮਝ ਆ। ਸਿਰਫ ਗੱਦੀਆਂ ਮੱਲਣੀਆਂ ਆਉਂਦੀਆਂ ਤੇ ਲੋਕਾਂ ਦੀਆਂ ਸਮੱਸਿਆਵਾਂ ਹੱਲ ਨਹੀਂ ਕਰਨੀਆਂ ਆਉਂਦੀਆਂ। ਅਸੀਂ ਸਮੱਸਿਆਵਾਂ ਦੇ ਹੱਲ ਚਾਹੁੰਦੇ ਆ, ਸਾਨੂੰ ਮਿਲਦੀਆਂ ਨੇ ਮੀਟਿੰਗਾਂ, ਮੀਟਿੰਗਾਂ ਦੇ ਵਿੱਚ ਲਾਰਾ, ਫਿਰ ਹੋਰ ਤਰੀਕ, ਫਿਰ ਹੋਰ ਤਰੀਕ। ਤੇ ਅੱਜ ਡੀਟੀਐਫ ਇਹ ਤਹੱਈਆ ਕਰਕੇ ਆਈ ਹੈ ਵੀ ਮੀਟਿੰਗਾਂ ਸਾਨੂੰ ਮਿਲ ਜਾਣਗੀਆਂ, ਪਰ ਮੀਟਿੰਗਾਂ ਦੇ ਵਿੱਚ ਫੈਸਲਾ ਹੋਣਾ ਚਾਹੀਦਾ ਹੈ, ਜਿਹਦੇ ਕਰਕੇ ਅੱਜ ਬਹੁਤ ਸਾਰੇ ਪੀਟੀ ਅਧਿਆਪਕ ਤੇ ਆਰਟ ਐਂਡ ਕਰਾਫਟ ਟੀਚਰ ਸਾਡੇ ਨਾਲ ਆਏ ਨੇ। ਉਹ ਪੱਤਰ ਆ ਜਲਦੀ ਤੋਂ ਜਲਦੀ ਵਾਪਸ ਹੋਣਾ ਚਾਹੀਦਾ ਹੈ। ਤਾਂ ਮੇਰਾ ਸਮਾਂ ਸਮਾਪਤ ਹੋ ਗਿਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Democratic teacher.